ਖਾਸ ਕਰਕੇ ਬਾਈ ਜੀ ਧਿਆਨ ਰੱਖਣਾ ਪੈਂਦਾ ਵੀ ਜਦੋਂ ਕਿਤੇ ਨਵਾਂ ਬੰਦਾ ਕੋਈ ਵੀ ਕੰਮ ਸਟਾਰਟ ਕਰਦਾ ਆ ਤਾਂ ਉਹਨੂੰ ਨਵਾਂ ਹੀ ਪਸ਼ੂ ਲੈਣ ਦੇ ਵਿੱਚ ਫਾਇਦਾ ਵੀਰੇ। ਵੱਡੀ ਬੱਕਰੀ ਜ਼ਿਆਦਾ ਜਦੋਂ ਆਪਾਂ ਪੱਕੀ ਲੈ ਬੈੰਦੇ ਆ ਸੂਇਆਂ ਦੇ ਵਿੱਚ ਬਾਈ ਜੀ, ਉਹ ਕਾਮਯਾਬ ਨਹੀਂ ਹੁੰਦੀ ਹੈਗੀ। ਆ ਦੇਖ ਸਕਦੇ।
ਤੋਂ ਪਹਿਲਾਂ
ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ, ਜਿਹੜੀ ਆਪਣੀ ਵੀਡੀਓ ਦੇਖਦੇ ਨੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ। ਅੱਜ ਆਪਣੇ ਕੋਲੇ ਪਹੁੰਚੀਆਂ ਨੇ ਬੱਕਰੀਆਂ, ਤੁਹਾਨੂੰ ਦਿਖਾਉਣ ਲੱਗਿਆ ਵੀਰੇ ਜਿਹੜੀਆਂ ਆਪਣੇ ਕੋਲੇ ਵਿਕਾਊ ਨੇਗੀਆਂ। ਦੇਖ ਸਕਦੇ ਹੋ ਵੀਰੇ, ਇਹ ਦੂਜੇ ਸੂਏ ਪੱਠ ਹੈਗੀ, ਬਹੁਤ ਵਧੀਆ ਰੰਗ ਆ ਵੀਰੇ, ਦੇਖ ਸਕਦੇ ਹੋ ਪੂਰੀ ਡੱਬੀ ਆ ਬਾਈ ਜੀ। ਇਹ ਦੂਜੇ ਸੂਏ ਆ ਬਾਈ ਜੀ, ਸੂਣ ਨੂੰ ਤਿਆਰ ਆ, ਮਹੀਨਾ ਕੱਢਦੀ ਆ ਸੂਣ ਦੇ ਵਿੱਚ, ਬਹੁਤ ਹੀ ਟੌਪ ਦੇ ਵਿੱਚ ਆ ਬਾਈ ਜੀ, ਦੇਖ ਸਕਦੇ ਹੋ। ਆਹ ਦੇਖੋ ਜੀ, ਇੱਕ ਇਹ ਪੱਠ ਆ ਜੀ, ਪਹਿਲੇ ਸੂਏ ਸੂਗੀ ਬਾਈ ਆਪਣੇ ਕੋਲੇ। ਆਹ ਦੇਖੋ ਕਾਲੀ, ਨਿਗਾਹ ਮਾਰ ਸਕਦੇ ਹੋ ਬਾਈ ਜੀ, ਬਹੁਤ ਸੋਹਣੀ ਪੱਠ ਆ ਇਹ। ਬਹੁਤ ਹੀ ਟੌਪ ਦੀਆਂ ਬੱਕਰੀਆਂ ਨੇ ਬਾਈ ਜੀ ਜਿਹੜੀਆਂ ਅੱਜ ਤੁਹਾਨੂੰ ਆਪਾਂ ਨੇ ਦਿਖਾਉਣੀਆਂ ਨੇਗੀਆਂ। ਰੇਟ ਵੀ ਬਿਲਕੁਲ ਹਿਸਾਬ ਦਾ ਹੀ ਹੋਊਗਾ ਵੀਰੇ, ਕੋਈ ਵੱਡੇ ਰੇਟ ਦੀਆਂ ਨਹੀਂ ਹੈਗੀਆਂ ਬਾਈ ਜੀ, ਚੈੱਕ ਕਰ ਸਕਦੇ ਹੋ। ਦੇਖੋ ਇੱਕ ਇਹ ਡੱਬੀ ਆ ਗਈ ਵੀਰੇ ਤੀਜੇ ਸੂਏ, ਇਹ ਵੀ ਸੂਣ ਵਾਲੀ ਆ ਵੀਰੇ ਬੱਕਰੀ। ਇਹ ਸਾਰੀਆਂ ਬੱਕਰੀਆਂ ਬਹੁਤ ਵਧੀਆ ਮੌਸਮ ਦੇ ਵਿੱਚ ਬਾਈ ਜੀ ਜਾ ਕੇ ਸੂਣੀਆਂ ਨੇਗੀਆਂ। ਆ ਦੇਖੋ ਜੀ, ਕੰਨਾਂ ਕੁੰਨਾਂ ਦੀਆਂ ਬਹੁਤ ਸਾਫ਼ ਸੁਥਰੀਆਂ ਨੇ ਵੀਰੇ, ਬੱਕਰੀਆਂ ਹੀ ਬਹੁਤ ਟੌਪ ਦੇ ਵਿੱਚ ਨੇ ਬਾਈ। ਆ ਦੇਖੋ ਜੀ, ਰੰਗ ਵੀ ਬੜੇ ਸੋਹਣੇ ਨੇ ਬਾਈ ਜੀ। ਇੱਕ ਇਹ ਪੱਠ ਆਪਣੇ ਕੋਲੇ ਆਈ ਆ ਵੀਰੇ ਦੂਜੇ ਸੂਏ, ਆ ਦੇਖੋ ਜੀ, ਚੈੱਕ ਕਰ ਸਕਦੇ ਹੋ, ਇਹ ਦੂਜੇ ਸੂਏ ਆ ਬਾਈ। ਸਾਰੇ ਪਸ਼ੂ ਜਿਹੜੇ ਅੱਜ ਵੀਰੇ ਤੁਹਾਨੂੰ ਦਿਖਾਉਣੇ ਨੇ ਸਾਰੇ ਹੀ ਨਵੇਂ ਨੇ ਤਕਰੀਬਨ, ਕੋਈ ਵੱਡਾ ਪਸ਼ੂ ਇਹਨਾਂ ਦੇ ਵਿੱਚ ਹੈ ਹੀ ਨਹੀਂਗਾ। ਆ ਦੇਖੋ ਜੀ, ਸਭੀ ਨਵੀਆਂ ਬੱਕਰੀਆਂ ਨੇ ਵੀਰੇ, ਪਹਿਲੇ ਤੋਂ ਦੂਜੇ ਸੂਏ। ਇੱਕ ਇਹ ਬੂਰ ਕੰਨੀ ਬੱਕਰੀ ਆ ਵੀਰੇ, ਗਾਭਾ ਥੋੜੇ ਟਾਈਮ ਦੀ ਦੁੱਧ ਦਿੰਦੀ ਆ। ਆ ਦੇਖੋ ਬਾਈ ਜੀ, ਇਹ ਵੀ ਬਿਲਕੁਲ ਨਵੀਂ ਆ ਬਾਈ, ਦੇਖੋ ਚੈੱਕ ਕਰ ਸਕਦੇ ਹੋ ਬਾਈ ਜੀ। ਆ ਦੇਖੋ ਇੱਕ ਇਹ ਪੱਠ ਆ ਜੀ, ਥੱਲੇ ਮੇਮਣੀ ਆ ਇਹਦੇ। ਆ ਦੇਖੋ ਜੀ, ਇਹ ਵੀ ਬਹੁਤ ਸਾਫ ਸੁਥਰੀ ਪੱਠ ਆ ਵੀਰੇ। ਸਾਰੇ ਪਸ਼ੂ ਤਕਰੀਬਨ ਨਵੇਂ ਹੀ ਨੇ ਬਾਈ ਜੀ, ਵੱਡਾ ਪਸ਼ੂ ਕੋਈ ਨਹੀਂ ਹੈਗਾ ਉਮਰ ਦਾ। ਪਹਿਲੇ ਤੋਂ ਦੂਜਾ ਦਾ ਤੀਜਾ ਸੂਆ ਬਾਈ ਜੀ, ਚੈੱਕ ਕਰ ਸਕਦੇ ਹੋ, ਇਹਦੇ ਥੱਲੇ ਆ ਮੇਮਣੀ ਆ ਬਾਈ। ਆ ਦੇਖੋ ਜੀ, ਬਹੁਤ ਹੀ ਟੌਪ ਦੇ ਵਿੱਚ ਬੱਕਰੀ ਆ ਵੀਰੇ, ਬਹੁਤ ਹੀ ਸਾਫ ਸੁਥਰੀ ਆ ਬਾਈ ਜੀ, ਚੈੱਕ ਕਰ ਸਕਦੇ ਹੋ ਬਈ। ਆ ਦੇਖੋ ਜੀ, ਇਹੋ ਜਿਹੀਆਂ ਬੱਕਰੀਆਂ ਨੇ ਬਾਈ ਜੀ ਵੱਡੀਆਂ। ਆ ਦੇਖੋ, ਇਹ ਬੱਕਰੀਆਂ ਤਕਰੀਬਨ ਗੱਭਣਾਂ ਨੇ ਵੀਰੇ ਸਾਰੀਆਂ ਹੀ, ਕੋਈ ਬੱਕਰੀ ਇਹਨਾਂ ਚੋਂ ਫੰਡਰ ਨਹੀਂ ਹੈਗੀ ਵੀਰੇ, ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਟੌਪ ਦੇ ਵਿੱਚ ਬੱਕਰੀਆਂ ਨੇ ਬਾਈ। ਆ ਦੇਖੋ ਜੀ, ਇਹ ਪੱਠ ਦੂਜੇ ਸੂਏ ਵੀਰੇ ਚਿੱਟੀ, ਕਈ ਚਿੱਟੀ ਦੇ ਚਾਹਵਾਨ ਹੁੰਦੇ ਨੇ ਮੇਰੇ ਵੀਰ, ਆ ਦੇਖ ਸਕਦੇ ਹੋ ਬਾਈ। ਇਹਨੇ ਦੂਜੇ ਸੂਏ ਸੂਣਾ ਬਾਈ ਜੀ, ਨਵੀਂ ਪੱਠ ਆ ਬਿਲਕੁਲ, ਆ ਦੇਖ ਸਕਦੇ ਹੋ ਜੀ। ਇੱਕ ਇਹ ਪੱਠ ਆ ਗਈ ਵੀਰੇ ਡੱਬੀ, ਡੱਬੀ ਸ਼ੇਰੀ ਵੀਰੇ, ਚੈੱਕ ਕਰੋ, ਬਹੁਤ ਸਾਫ ਸੁਥਰੀ ਪੱਠ ਆ ਇਹ ਵੀਰੇ, ਦੂਜੇ ਸੂਏ ਆ। ਆ ਦੇਖ ਸਕਦੇ ਹੋ, ਰੰਗ ਬੜੇ ਸੋਹਣੇ ਨੇ ਬਾਈ ਜੀ ਸਾਰੀਆਂ ਬੱਕਰੀਆਂ ਦੇ। ਆ ਕਾਲੇ ਚ ਆ ਗਈ ਵੀਰੇ, ਦੂਜੇ ਸੂਏ ਸੂਗੀ ਪੱਠ, ਆ ਚੈੱਕ ਕਰੋ ਵੀਰੇ। ਇਹ ਸੂਣ ਨੂੰ ਤਿਆਰ ਆ ਬਾਈ ਜੀ, ਆਪਣੇ ਕੋਲੇ ਦੋ ਚਾਰ ਦਿਨਾਂ ਦੇ ਵਿੱਚ ਦੀ ਸੂਣ ਵਾਲੀ ਆ। ਖਾਸ ਕਰਕੇ ਬਾਈ ਜੀ ਧਿਆਨ ਰੱਖਣਾ ਪੈਂਦਾ ਵੀ ਜਦੋਂ ਕਿਤੇ ਨਵਾਂ ਬੰਦਾ ਕੋਈ ਵੀ ਕੰਮ ਸਟਾਰਟ ਕਰਦਾ ਆ ਤਾਂ ਉਹਨੂੰ ਨਵਾਂ ਹੀ ਪਸ਼ੂ ਲੈਣ ਦੇ ਵਿੱਚ ਫਾਇਦਾ ਵੀਰੇ। ਵੱਡੀ ਬੱਕਰੀ ਜ਼ਿਆਦਾ ਜਦੋਂ ਆਪਾਂ ਪੱਕੀ ਲੈ ਬੈੰਦੇ ਆ ਸੂਇਆਂ ਦੇ ਵਿੱਚ ਬਾਈ ਜੀ, ਉਹ ਕਾਮਯਾਬ ਨਹੀਂ ਹੁੰਦੀ ਹੈਗੀ। ਆਹ ਦੇਖ ਸਕਦੇ ਹੋ ਜੀ, ਆਹ ਦੇਖੋ ਜੀ, ਬਿਲਕੁਲ ਨਵੀਂ ਪੱਠ ਆ ਵੀਰੇ।
ਆਹ ਦੇਖੋ ਜੀ, ਸੂਣ ਨੂੰ ਤਿਆਰ ਆ ਬਾਈ ਜੀ ਇਹ ਪੱਠ, ਫੇਸ ਚੈੱਕ ਕਰ ਜੋ, ਬਹੁਤ ਹੀ ਸੋਹਣੀ ਆ ਵੀਰੇ। ਆ ਦੇਖ ਸਕਦੇ ਹੋ, ਕੰਨਾਂ ਕੁੰਨਾਂ ਦੀ ਬਹੁਤ ਸਾਫ ਸੁਥਰੀ ਆ ਬਾਈ, ਚੈੱਕ ਕਰ ਸਕਦੇ ਹੋ। ਆਹ ਦੇਖੋ ਜੀ, ਇਹ ਬੱਕਰੀ ਨਾਗਰੀ ਆ ਗਈ ਵੀਰੇ। ਇਹਨੇ ਬਾਈ ਜੀ ਤੀਜੇ ਸੂਏ ਸੂਣਾ ਆ, ਬਿਲਕੁਲ ਨਵੀਂ ਆ ਬਾਈ ਜੀ ਇਹ ਬੱਕਰੀ, ਤੀਜਾ ਸੂਆ ਹੁਣ ਸੂਣਾ ਬਾਈ ਜੀ ਇਹਨੇ, ਚੈੱਕ ਕਰੋ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਵੀਰੇ ਤਾਂ ਆਪਣਾ ਨੰਬਰ ਸਕਰੀਨ ਤੇ ਦਿੱਤਾ ਹੋਊਗਾ ਵੀਰੇ, ਉਹ ਤੇ ਕਨੈਕਟ ਕਰਕੇ ਆ ਸਕਦੇ ਨੇ ਬਾਈ। ਬਹੁਤ ਸਾਫ ਸੁਥਰੀਆਂ ਬੱਕਰੀਆਂ ਨੇਗੀਆਂ, ਕੋਈ ਇਹਨਾਂ ਦੇ ਵਿੱਚ ਵੱਡੀ ਬੱਕਰੀ ਨਹੀਂ ਹੈਗੀ ਵੀਰੇ, ਨਾ ਉਮਰ ਦੀ ਵੱਡੀ ਹੈਗੀ, ਸਾਰੀਆਂ ਨਵੀਆਂ ਪੱਠਾਂ ਨੇ ਬਾਈ, ਚੈੱਕ ਕਰੋ। ਆ ਦੇਖੋ ਜੀ, ਆ ਵੀ ਪੱਠ ਬਹੁਤ ਨਵੀਂ ਆ ਵੀਰੇ, ਇਹ ਦੋ ਕੁ ਮਹੀਨਿਆਂ ਦੀ ਗੱਭ ਆ ਬਾਈ ਜੀ, ਚਿੱਟੀ ਅੱਖ ਦੇ ਵਿੱਚ ਕਾਲੀ ਸ਼ਾਹ, ਜਮਾ ਨਵੀਂ ਵੀਰੇ। ਆ ਦੇਖੋ ਜੀ, ਸਾਰੀਆਂ ਬੱਕਰੀਆਂ ਬਾਈ ਜੀ ਤਕਰੀਬਨ ਨਵੀਆਂ ਨੇਗੀਆਂ, ਕੋਈ ਬੱਕਰੀ ਇਹਨਾਂ ਵਿੱਚ ਪੱਕੀ ਨਹੀਂ ਹੈਗੀ। ਆ ਦੇਖੋ ਜੀ, ਖਾਸ ਕਰਕੇ ਬਾਈ ਜੀ ਧਿਆਨ ਰੱਖਣਾ ਪੈਂਦਾ ਵੀ ਜਦੋਂ ਕਿਤੇ ਨਵਾਂ ਬੰਦਾ ਕੋਈ ਵੀ ਕੰਮ ਸਟਾਰਟ ਕਰਦਾ ਆ ਤਾਂ ਉਹਨੂੰ ਨਵਾਂ ਹੀ ਪਸ਼ੂ ਲੈਣ ਦੇ ਵਿੱਚ ਫਾਇਦਾ ਵੀਰੇ। ਵੱਡੀ ਬੱਕਰੀ ਜ਼ਿਆਦਾ ਜਦੋਂ ਆਪਾਂ ਪੱਕੀ ਲੈ ਬੈੰਦੇ ਆ ਸੂਇਆਂ ਦੇ ਵਿੱਚ ਬਾਈ ਜੀ, ਉਹ ਕਾਮਯਾਬ ਨਹੀਂ ਹੁੰਦੀ ਹੈਗੀ। ਆਹ ਦੇਖ ਸਕਦੇ ਹੋ ਜੀ, ਇਹ ਜਮਾਂ ਨਵੀਆਂ ਪੱਠਾਂ ਨੇ ਬਾਈ ਸਾਰੀਆਂ ਹੀ, ਦੰਦਾਂ ਦੀਆਂ ਵੀ ਬਿਲਕੁਲ ਨਵੀਆਂ ਨੇ ਬਾਈ। ਆਹ ਪੱਠ ਦੇਖੋ ਵੀਰੇ, ਦੂਜੇ ਸੂਏ ਆ ਗਈ, ਲਾਲ ਡੱਬੇ ਮੂੰਹ ਦੇ ਵਿੱਚ ਵੀਰੇ, ਪੂਰੀ ਡੱਬੀ ਪੂਰੀ। ਆ ਚੈੱਕ ਕਰ ਸਕਦੇ ਆ, ਦੇਖੋ ਜੀ, ਬੱਕਰੀਆਂ ਵਾਲੇ ਕੋਲੇ ਸਤਾਰਾਂ ਅਠਾਰਾਂ ਵੀਰੇ ਵਿਕਾਊ ਨੇਗੀਆਂ। ਆ ਦੇਖ ਸਕਦੇ ਹੋ ਵੀਰੇ, ਸਾਰੀਆਂ ਬੱਕਰੀਆਂ ਤਕਰੀਬਨ ਸਾਫ਼ ਨੇ ਵੀਰੇ, ਕੋਈ ਬੱਕਰੀ ਵੱਡੀ ਨਹੀਂ ਹੈਗੀ ਇਹਨਾਂ ਦੇ ਵਿੱਚੋਂ, ਨਿਗਾਹ ਮਾਰ ਸਕਦੇ ਹੋਗੇ। ਆ ਦੇਖੋ ਜੀ, ਆਹ ਪੱਠ ਨੇ ਬਾਈ ਜੀ ਪਹਿਲੇ ਸੂਏ ਸੂਣਾ, ਦੇਖੋ ਚੈੱਕ ਕਰੋ, ਕੁਆਲਿਟੀ ਵੀ ਦੇਖ ਸਕਦੇ ਹੋ ਵੀਰੇ। ਦੇਖੋ ਇਧਰ ਕੰਨਾਂ ਕੁੰਨਾਂ ਦੀ ਲੈਂਥ ਵੀਰੇ, ਤਾਂ ਦੇਖ ਚੈੱਕ ਕਰੋ। ਆ ਦੇਖੋ ਜੀ, ਸਾਰੀਆਂ ਬੱਕਰੀਆਂ ਬਹੁਤ ਸਾਫ਼ ਸੁਥਰੀਆਂ ਨੇ ਬਾਈ, ਦੇਖੋ ਚੈੱਕ ਕਰ ਸਕਦੇ ਹੋਗੇ, ਨਿਗਾਹ ਮਾਰ ਲਓ। ਆਹ ਪੱਠ ਆ ਵੀਰੇ, ਹਜੇ ਇਹ ਲਵਾਈ ਨਹੀਂ ਹੈਗੀ, ਠੀਕ ਹੈ ਜੀ। ਇਹ ਵੀ ਬਹੁਤ ਸਾਫ਼ ਸੁਥਰੀ ਪੱਠ ਆ ਵੀਰੇ, ਕਾਲੀ, ਨਿਗਾਹ ਮਾਰੋ, ਬਹੁਤ ਸਾਫ਼ ਸੁਥਰੀ ਆ ਬਾਈ, ਕਿਸੇ ਵੀ ਗੱਲ ਦਾ ਇਹਦੇ ਵਿੱਚ ਨੁਕਸ ਨਹੀਂ ਹੈਗਾ, ਕਿਸੇ ਵੀ ਗੱਲੋਂ ਵੀਰੇ ਖੁੰਝੀ ਨਹੀਂ ਹੋਈ ਪੱਠ, ਦੇਖੋ ਬਹੁਤ ਹੀ ਸਾਫ਼ ਸੁਥਰੀ ਆ ਵੀਰੇ। ਇੱਕ ਆਪਣੇ ਕੋਲ ਇਹ ਆ ਗਈ ਵੀਰੇ ਸੂਈ ਹੋਈ ਬੱਚੇ ਵਾਲੀ। ਆਹ ਦੇਖੋ ਪੱਠ, ਬਹੁਤ ਸੁੰਦਰ ਪੱਠ ਆ ਵੀਰੇ, ਦੇਖੋ ਚੈੱਕ ਕਰ ਸਕਦੇ ਹੋ ਕਿ ਦੇਖੋ ਨਿਗਾਹ ਮਾਰੋ ਜੀ। ਇਹ ਵੀ ਪਹਿਲੇ ਸੂਏ ਸੂਈ ਆ, ਮਗਰ ਬੱਚਾ ਬਾਈ ਜੀ ਇਹਦੇ। ਆ ਦੇਖੋ ਜੀ, ਨਿਗਾਹ ਮਾਰ, ਥਣਾ ਥੁਣਾ ਦੀ ਨਹੀਂ, ਥਣਾ ਥੁਣਾ ਦੀ ਬਹੁਤ ਸਾਫ਼ ਆ ਵੀਰੇ, ਚੈੱਕ ਕਰੋ। ਇੱਕੋ ਸੂਈ ਹੋਈ ਪੱਠ ਲਿਆ ਕਾਲੀ ਸੁੱਖੇ, ਇੱਧਰ ਗਈ ਬੱਚੇ ਵਾਲੀ, ਬਹੁਤ ਹੀ ਟੌਪ ਦੇ ਵਿੱਚ ਆ ਬਾਈ ਜੀ ਇਹ ਜਾਨਵਰ, ਬਹੁਤ ਵਧੀਆ, ਬਹੁਤ ਹੀ ਸੋਹਣੇ ਸੁਨੱਖੇ ਨੇ ਵੀਰੇ। ਇੱਕ ਇਹ ਆ ਵੀਰੇ ਪੱਠ ਪਹਿਲੇ ਸੂਏ, ਮਗਰ ਬੱਕਰਾ ਬਾਈ ਜੀ ਇਹਦੇ, ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਹੀ ਸਾਫ਼ ਸੁਥਰੀ ਆ, ਦੇਖੋ ਨਿਗਾਹ ਮਾਰ ਸਕਦੇ ਹੋ ਵੀਰੇ। ਆ ਦੇਖੋ ਜੀ, ਆ ਦੇਖੋ ਇੱਕ ਬੱਕਰੀ ਰੋਡੀ ਵੀਰੇ, ਘੋਨੀ ਜਿਹਨੂੰ ਕਹਿ ਦਿੰਦੇ ਨੇ ਜੀ, ਬਹੁਤ ਹੀ ਸਾਫ਼ ਸੁਥਰੀ ਆ, ਚੈੱਕ ਕਰ ਸਕਦੇ ਹੋ। ਦੇਖੋ ਬਿਲਕੁਲ ਟੌਪ ਦੇ ਵਿੱਚ ਬਾਈ, ਨਿਗਾਹ ਮਾਰੋ ਜੀ। ਤਾਂ ਜੇ ਕਿਸੇ ਬਾਈ ਨੂੰ ਲੋੜ ਹੋਵੇ ਵੀਰੇ ਤਾਂ ਆਪਣੇ ਨਾਲ ਕਨੈਕਟ ਕਰਕੇ ਜ਼ਰੂਰ ਆ ਸਕਦਾ ਆ। ਤਾਂ ਆਪਣਾ ਨੰਬਰ ਵੀਰੇ ਡਿਟੇਲ ਦੇ ਉੱਤੇ ਦਿੱਤਾ ਹੀ ਹੋਊਗਾ, ਠੀਕ ਆ ਜੀ। ਆ ਦੇਖੋ ਜੀ, ਆ ਚੈੱਕ ਕਰ ਸਕਦੇ ਹੋ ਬਾਈ, ਡੱਬੀ ਬੱਕਰੀ, ਲਾਲ ਡੱਬੀ ਆ ਵੀਰੇ ਇਹ।
ਆ ਦੇਖੋ।